ਗੁਰੂ ਮਹਾਰਾਜ ਬਾਬਾ ਨਾਮਦੇਵ ਜੀ ਪ੍ਰਸ਼ਾਦਾ ਬਣਾ ਰਹੇ ਸੀਗੇ। ਤਾਂ ਜਦੋਂ ਉਹਨਾਂ ਨੇ ਪ੍ਰਸ਼ਾਦਾ ਤਵੇ ਤੇ ਪਾਇਆ ਨਾ, ਉਹ ਪ੍ਰਸ਼ਾਦਾ ਐਸਾ ਸੁੰਦਰ ਫੁੱਲ ਗਿਆ। ਜਦੋਂ ਸੇਕਿਆ, ਐਸਾ ਤਵੇ ਤੇ ਫੁੱਲਿਆ ਪ੍ਰਸ਼ਾਦਾ। ਉਹਨਾਂ ਦੇ ਹਿਰਦੇ ਵਿੱਚੋਂ ਆਵਾਜ਼ ਆਈ ਵੀ ਆਹ ਪ੍ਰਸ਼ਾਦੇ ਦਾ ਭੋਗ ਪ੍ਰਮਾਤਮਾ ਨੂੰ ਲਵਾਉਂਗਾ। ਬਾਬਾ ਨਾਮਦੇਵ ਜੀ ਨੇ ਕਿਹਾ ਵੀ ਮੈਂ ਪ੍ਰਸ਼ਾਦੇ ਦਾ ਭੋਗ ਲਗਾਣਾ ਸੀ ਪਰਮਾਤਮਾ ਨੂੰ।
ਪਰਮਾਤਮਾ ਨੂੰ ਲਵਾ ਕੇ ਫੇਰ ਛਕਣਾ।
ਹਾਂ, ਜਿਸ ਟੋਕਰੀ ਵਿੱਚ ਪ੍ਰਸ਼ਾਦੇ ਰੱਖਦੇ ਸੀ, ਉਹਦੇ 'ਚ ਪ੍ਰਸ਼ਾਦਾ ਰੱਖਿਆ।
ਹੂੰ।
ਆਪਣੀ ਕੁਟੀਆ ਦੇ ਵਿੱਚੋਂ ਬਸਤਰ, ਰੋਟੀਆਂ ਵਾਲਾ ਕਪੜਾ ਉਹ ਲੈਣ ਚਲੇ ਗਏ, ਅੰਦਰ ਗਏ। ਪਿੱਛੋਂ ਦਰਵੇਸ਼ ਆਇਆ, ਉਹਨੇ ਪ੍ਰਸ਼ਾਦੇ ਨੂੰ ਚੱਕਿਆ ਤੇ ਲੈ ਕੇ ਦੌੜ ਪਿਆ।
ਉਹ
ਦਰਵੇਸ਼ ਆ ਗਿਆ, ਦਰਵੇਸ਼ ਲੈ ਕੇ ਪ੍ਰਸ਼ਾਦਾ ਭੱਜ ਪਏ।
ਅੱਛਾ।
ਬਾਬਾ ਨਾਮਦੇਵ ਜੀ ਦੇਖਿਆ, ਉਹਨਾਂ ਨੇ ਕਿਹਾ, ਜੋ ਉਹ ਭੋਗ ਲਵਾਉਣੇ ਵਾਸਤੇ ਦਹੀਂ ਮੱਖਣ ਰੱਖਿਆ ਸੀਗਾ, ਉਹ ਵੀ ਕਟੋਰਾ ਚੱਕਿਆ ਤੇ ਉਹ ਵੀ ਪਿੱਛੇ ਪਿੱਛੇ ਦੌੜ ਪਏ, ਪਿੱਛੇ ਪਿੱਛੇ ਦੌੜ ਪਏ ਦਰਵੇਸ਼ ਦੇ।
ਹੂੰ। ਉਹਦੇ ਪਿੱਛੇ।
ਤਾਂ ਆਵਾਜ਼ ਦਿੰਦੇ ਜਾਂਦੇ ਨੇ, ਮਹਾਰਾਜ ਲੁੱਖਾ ਨਾ ਖਾਈਓ, ਮਹਾਰਾਜ ਲੁੱਖਾ ਨਾ ਖਾਈਓ। ਦਰਵੇਸ਼ ਅੱਗੇ ਅੱਗੇ, ਬਾਬਾ ਨਾਮਦੇਵ ਜੀ ਪਿੱਛੇ ਪਿੱਛੇ, ਹਾਂ ਲੁੱਖਾ ਨਾ ਖਾਈਓ।
ਜੀ, ਰੁੱਖਾ ਪ੍ਰਸ਼ਾਦਾ ਨਾ ਖਾਇਓ।
ਨਗਰੀ ਦੇ ਬਾਹਰ ਜਾ ਕੇ ਦਰਵੇਸ਼ ਖਲੋ ਗਏ। ਤਾਂ ਉਹਨਾਂ ਨੇ ਪ੍ਰਸ਼ਾਦਾ ਜਿਹੜਾ ਸੀ ਮੂੰਹ ਚੋਂ ਥੱਲੇ ਰੱਖ ਲਿਆ, ਖੜ ਗਏ। ਉਹਨਾਂ ਨੇ ਕਟੋਰਾ ਮੱਖਣ ਦਾ ਤੇ ਦਹੀਂ ਦਾ ਅੱਗੇ ਰੱਖਤਾ, ਮਹਾਰਾਜ ਲੁੱਖਾ ਨਾ ਖਾਈਓ, ਇਹਦੇ ਨਾਲ ਖਾਓ। ਉੱਥੇ ਭਗਵਾਨ ਫਿਰ ਸ਼ਾਖ ਸ਼ਾਖ,
ਮਤਲਬ ਉਹ ਰੂਪ ਸੀ, ਉਹਦੇ ਰੂਪ 'ਚ ਆਏ ਸੀਗੇ, ਉਹ ਜਾਨਵਰ ਦੇ ਰੂਪ 'ਚ।
ਹਾਂ ਹਾਂ, ਭਗਵਾਨ ਦੇ ਰੂਪ ਦੇ ਵਿੱਚ ਆਏ। ਕਹਿਣ ਲੱਗੇ, ਨਾਮਿਆ ਉਹ ਭਾਈ ਤੂੰ ਸਾਨੂੰ ਇਸ ਰੂਪ ਵਿੱਚ ਵੀ ਪਹਿਚਾਣ ਲੈ। ਬਾਬਾ ਨਾਮਦੇਵ ਜੀ ਕਹਿਣ ਲੱਗੇ, ਮਹਾਰਾਜ ਤਾਣਾ ਪੇਟਾ ਇੱਕੋ ਰੂਹ, ਜਿੱਧਰ ਦੇਖਾਂ ਤੂੰ ਹੀ ਤੂੰ।
ਸਾਰਿਆਂ ਵਿੱਚ ਤੂੰ ਹੀ ਹੈ।
ਹਾਂ, ਮੈਨੂੰ ਤਾਂ ਤੂੰ ਹੀ ਨਜ਼ਰ ਆਉਂਦਾ ਹੈ।
ਕੀੜੀ ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਕੁਝ।
ਹਾਂ, ਉੱਥੇ ਬਾਬਾ ਨਾਮਦੇਵ ਜੀ ਨੂੰ ਭਗਵਾਨ ਦੇ ਦਰਸ਼ਨ ਹੋਏ ਸੀ। ਹਾਂ, ਕਹਿਣੇ ਦਾ ਭਾਵ ਇਹ ਆ, ਬਾਬਾ ਨਾਮਦੇਵ ਜੀ ਨੂੰ 72 ਵਾਰੀ ਦਰਸ਼ਨ ਹੋਏ ਨੇਗੇ ਪ੍ਰਮਾਤਮਾ ਦੇ। ਹਾਂ।
ਹੂੰ।